ਮੈਂ ਅੱਜ ਤੱਕ ਨਿੱਜੀ ਤੌਰ ਦੇ ਉੱਤੇ ਕਦੇ ਵੀ ਇਹ ਗੱਲ ਨਹੀਂ ਕਹੀ ਕਿ ਬਾਹਰਲੇ ਮੁਲਕ ਦੇ ਵਿੱਚ ਨਾ ਜਾਓ, ਤੁਸੀਂ ਵਿਦੇਸ਼ ਦੇ ਵੱਲ ਮੂੰਹ ਹੀ ਨਾ ਕਰੋ। ਇਹ ਮੈਂ ਅੱਜ ਤੱਕ ਆਪਣੇ ਮੂੰਹ ਦੇ ਵਿੱਚੋਂ ਸ਼ਬਦ ਨਹੀਂ ਕੱਢੇ। ਹਾਂ, ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕੀਤੀ ਹੈ ਕਿ ਵਾਜਬ ਤਰੀਕੇ ਨਾਲ ਜਾਓ, 2 ਨੰਬਰ ਦੇ ਵਿੱਚ ਨਾ ਜਾਓ, ਡੌਂਕੀ ਲਾ ਕੇ ਨਾ ਜਾਓ, ਗਲਤ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਨਾ ਜਾਓ, ਦੂਜੇ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਭਾਈ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇ ਦਿਓ, ਉਹਨਾਂ ਦੇ ਉੱਤੇ ਬਿਲਕੁਲ ਭਰੋਸਾ ਨਾ ਕਰੋ। ਤੇ ਇਹ ਗੱਲਾਂ ਮੈਂ ਇਸ ਕਰਕੇ ਬੇਨਤੀ ਦੇ ਰੂਪ ਦੇ ਵਿੱਚ ਕਰਦਾ ਕਿਉਂਕਿ ਤੁਸੀਂ ਸਾਡੇ ਪਰਿਵਾਰਕ ਮੈਂਬਰ ਹੋ, ਅਸੀਂ ਤੁਹਾਡੇ ਪਰਿਵਾਰਕ ਮੈਂਬਰ ਆ। ਤੁਹਾਡੇ ਜੇਕਰ ਪੈਸੇ ਬਰਬਾਦ ਹੁੰਦੇ ਹੋਣ ਤਾਂ ਮੈਨੂੰ ਕੋਈ ਚਾਅ ਨਹੀਂ ਚੜ੍ਹਦਾ। ਨਾ ਮੈਂ ਕੋਈ ਏਜੰਟ ਆ, ਨਾ ਮੇਰਾ ਇਹ ਕੋਈ ਮਨੋਰਥ ਆ, ਨਾ ਮੇਰਾ ਕੋਈ ਮਕਸਦ ਆ, ਨਾ ਇਹ ਮੇਰਾ ਖੇਤਰ ਆ। ਪਰ ਤੁਹਾਨੂੰ ਚੁਕੰਨੇ ਕਰਨਾ, ਤੁਹਾਨੂੰ ਅਵੇਅਰ ਕਰਨਾ, ਜਾਗਰੂਕ ਕਰਨਾ ਸਾਡਾ ਨਿੱਜੀ ਤੌਰ ਦੇ ਉੱਤੇ ਫਰਜ਼ ਆ। ਇੱਕ ਬਹੁਤ ਵੱਡੀ ਉਦਾਹਰਨ ਸਾਹਮਣੇ ਆਈ ਆ। ਹਾਲਾਂਕਿ ਚਲਾਕੀ ਕਰਨੀ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਮਲ ਆ, ਪਰ ਜੇਕਰ ਚਲਾਕੀ ਤੁਹਾਡੇ ਉੱਤੇ ਭਾਰੂ ਪੈ ਜੇ ਤੇ ਤੁਸੀਂ ਚਲਾਕੀ ਦੇ ਭਾਰ ਥੱਲੇ ਦਬ ਜਾਓ ਤੇ ਫਿਰ ਸਮਝ ਲਓ ਭਾਈ ਤੁਹਾਡੇ ਉਮਰ ਭਰ ਦੇ ਲਈ ਵਾਜੇ ਵੱਜ ਗਏ। ਇੱਕ ਮਨਪ੍ਰੀਤ ਸਿੰਘ ਨਾਂ ਦਾ ਵਿਅਕਤੀ ਆ, ਉਹਦੀ ਉਮਰ ਹੈਗੀ ਜੀ ਲਗਭਗ 40 ਸਾਲ। ਉਹ ਦਿੱਲੀ ਦੇ ਅੰਤਰਰਾਸ਼ਟਰੀ AIRPORT ਦੇ ਉੱਤੇ ਪਹੁੰਚਦਾ, ਰਾਤ ਦਾ ਵੇਲਾ, ਇਹ ਮੇਰਾ ਖਿਆਲ ਵੀ 5-6 ਦਿਨ ਪੁਰਾਣੀ ਗੱਲ ਆ। ਲਗਭਗ 12-1 ਵਜੇ ਉਹ ਪਹੁੰਚਦਾ। ਉੱਥੇ ਜਦੋਂ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੇ ਮੂਹਰੇ ਪਾਸਪੋਰਟ ਕਰਦਾ ਜੀ ਕਿ ਮੈਂ CANADA ਜਾਣਾ, ਕਿਉਂਕਿ ਉਹਦੇ ਕੋਲੇ ਟਿਕਟ ਵੀ ਆ, ਉਹਦੇ ਕੋਲੇ ਵੀਜ਼ਾ ਵੀ ਆ। ਜਦੋਂ ਤੁਸੀਂ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੂੰ ਆਪਣਾ ਪਾਸਪੋਰਟ ਫੜਾਉਂਦੇ ਆ, ਉਹ ਤੁਹਾਨੂੰ 1, 2, 3, 4 ਸਵਾਲ ਵੀ ਕਰਦੇ, ਕਈ ਵਾਰ ਨਹੀਂ ਵੀ ਕਰਦੇ। ਉਹ ਤੁਹਾਡੀ ਫੋਟੋ ਦੇਖ ਕੇ ਤੁਹਾਡੇ ਚਿਹਰੇ ਵੱਲ ਵੇਂਹਦੇ ਆ ਬਹੁਤੀ ਵਾਰ, ਜਾਂ ਕਹਿ ਦਈਏ ਅਕਸਰ ਵੇਂਹਦੇ ਆ। ਜਦੋਂ ਉਹਨਾਂ ਨੇ ਮਨਪ੍ਰੀਤ ਸਿੰਘ ਦੇ ਮੂੰਹ ਵੱਲ ਵੇਖਿਆ ਤਾਂ ਉਹਦਾ ਚਿਹਰਾ ਪਾਸਪੋਰਟ ਦੇ ਉੱਤੇ ਲੱਗੀ ਹੋਈ ਫੋਟੋ ਦੇ ਨਾਲ ਮੇਲ ਨਹੀਂ ਖਾਧਾ। ਉਹਨਾਂ ਨੂੰ ਸ਼ੱਕ ਹੋ ਗਿਆ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੂੰ। ਉਹਦੇ ਕੋਲੋਂ ਸਖਤੀ ਨਾਲ ਪੁੱਛਿਆ ਗਿਆ ਤੇ ਫਿਰ ਉਹ ਮੰਨ ਗਿਆ। ਫਿਰ ਜਿਹੜੇ ਉਹਨੇ ਭੇਤ ਖੋਲ੍ਹੇ ਆ, ਉਹ ਹੁਣ ਭੇਤਾਂ ਦੇ ਵੱਲ ਗੌਰ ਕਰਨ ਦੀ ਲੋੜ ਆ। ਇਹ ਮਨਪ੍ਰੀਤ ਸਿੰਘ ਨਾਂ ਦਾ ਜਿਹੜਾ ਨੌਜਵਾਨ ਆ, ਇਹ 5 ਸਾਲ ਆਸਟ੍ਰੇਲੀਆ ਦੇ ਵਿੱਚ ਵੀ ਲਾ ਕੇ ਆਇਆ। 5 ਸਾਲ ਆਸਟ੍ਰੇਲੀਆ ਦੇ ਵਿੱਚ ਲਾਏ, ਇਹਨੇ 12ਵੀਂ ਜਮਾਤ ਪਾਸ ਆ। ਫਿਰ ਇਹ ਪਤਾ ਨਹੀਂ ਕਿਹੜੇ ਕਾਰਨ ਦੇ ਕਰਕੇ ਵਾਪਸ ਆਇਆ, ਮੋਹਾਲੀ ਜ਼ਿਲ੍ਹੇ ਦਾ ਰਹਿਣ ਵਾਲਾ। ਫਿਰ ਇਹਨੇ ਕਹਿੰਦੇ ਜੀ ਆਸਟ੍ਰੇਲੀਆ ਦੇ ਵੱਲ ਮੁੜ ਕੇ ਜਾਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਗੱਲ ਨਹੀਂ ਬਣੀ। ਫਿਰ ਇਹਨੇ ਇੰਗਲੈਂਡ ਵੱਲ ਜਾਣ ਵਾਸਤੇ ਵੀ ਅਪਲਾਈ ਕੀਤਾ, ਗੱਲ ਨਹੀਂ ਬਣੀ। ਫਿਰ ਇਹਨੂੰ ਇਹਦੇ ਦੋਸਤਾਂ ਨੇ ਗੱਲ ਕਹੀ ਕਿ ਭਾਈ ਰੁਪਈਆ ਲੱਗੂਗਾ 40 ਕੁ ਲੱਖ, CANADA ਪਹੁੰਚਾ ਦਿਆਂਗੇ, CANADA ਤੈਨੂੰ ਚੁਟਕੀਆਂ ਦੇ ਨਾਲ ਪਹੁੰਚਾਵਾਂਗੇ। ਇਹ ਉਸ ਝਾਂਸੇ ਦੇ ਵਿੱਚ ਆ ਗਿਆ। ਕਹਿੰਦੇ ਜੀ 20 ਲੱਖ ਰੁਪਈਆ ਦਿੱਤਾ ਗਿਆ ਤੇ 32 ਲੱਖ ਦੇ ਵਿੱਚ ਗੱਲ ਨੇਪਰੇ ਚੜ੍ਹੀ ਸੀ। 20 ਲੱਖ ਰੁਪਈਆ ਇਹਨੇ ਦਿੱਤਾ, ਯਾਨੀ ਕਿ ਮਨਪ੍ਰੀਤ ਸਿੰਘ ਆ, ਉਹ ਕਮਲਦੀਪ ਸਿੰਘ ਦੇ ਪਾਸਪੋਰਟ ਦੇ ਉੱਤੇ ਜਾ ਰਿਹਾ ਸੀ। ਜਿਹੜੀ ਪਾਸਪੋਰਟ ਦੇ ਉੱਤੇ ਫੋਟੋ ਲੱਗੀ ਸੀ ਉਹ ਕਮਲਦੀਪ ਸਿੰਘ ਦੀ ਸੀ, ਜਿਹੜਾ ਜਾ ਰਿਹਾ ਸੀ ਉਹ ਮਨਪ੍ਰੀਤ ਸਿੰਘ ਆ। ਦੋਵਾਂ ਦਾ ਮਾੜਾ ਮੋਟਾ ਮੁਹਾਂਦਰਾ ਮਿਲਦਾ ਹੋਊਗਾ, ਪਰ ਜਿਹੜੇ ਇਮੀਗ੍ਰੇਸ਼ਨ ਦੇ ਅਧਿਕਾਰੀ ਆ ਉਹਨਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਨਹੀਂ ਪਾਈ ਜਾ ਸਕੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਸੁਆਹ ਨਹੀਂ ਪਾ ਸਕਿਆ, ਇਸ ਕਰਕੇ ਫੜਿਆ ਗਿਆ। ਹੁਣ ਜਦੋਂ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਗਈ, ਜਦੋਂ ਇਹਦੇ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਖੁਲਾਸਿਆਂ ਦੇ ਵਿੱਚ ਇਹਨੇ ਗੱਲ ਕਹੀ ਆ ਕਿ ਰੁਪਿੰਦਰ ਸਿੰਘ ਨਾਂ ਦਾ ਇੱਕ ਏਜੰਟ ਉਹਨੂੰ ਅਸੀਂ ਪੈਸੇ ਦਿੱਤੇ ਸੀ। ਹਰੀਸ਼ ਤੇ ਵਿਸ਼ਾਲ ਨਾਂ ਦੇ ਦੋ ਸਾਥੀਆਂ ਨੇ ਰੁਪਿੰਦਰ ਦੇ ਨਾਲ ਮੇਰੀ ਮੁਲਾਕਾਤ ਕਰਵਾਈ ਸੀ। 20 ਲੱਖ ਰੁਪਈਆ ਮੈਂ ਦੇ ਦਿੱਤਾ ਸੀ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਭਾਈ ਤੂੰ ਆ ਜਾ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਮੈਨੂੰ ਇੱਕ ਹੋਟਲ 'ਚ ਬੁਲਾਇਆ ਗਿਆ ਮਹੀਪਾਲ ਨਗਰ ਦੇ ਵਿੱਚ। ਉੱਥੇ ਮੈਂ ਹੋਟਲ ਦੇ ਵਿੱਚ ਰਿਹਾ ਤੇ ਮੈਨੂੰ ਉੱਥੇ ਪਾਸਪੋਰਟ ਫੜਾ ਦਿੱਤਾ ਗਿਆ। ਉਹ ਪਾਸਪੋਰਟ ਕਮਲਦੀਪ ਸਿੰਘ ਨਾਂ ਦੇ ਵਿਅਕਤੀ ਦਾ। ਉਸ ਪਾਸਪੋਰਟ ਨੂੰ ਫੜਾ ਕੇ ਗੱਲ ਕਹੀ ਵੀ ਸਾਡੀ ਸੈਟਿੰਗ ਅੰਦਰ ਸਾਰੀ ਹੋਈ ਆ ਤੇ ਆਹ ਲੈ ਪਾਸਪੋਰਟ ਤੇ ਚੜ੍ਹ ਜਾ ਫਿਰ CANADA ਵਾਲੇ ਜਹਾਜ਼ੇ ਤੇ। ਭਾਈ ਇਹ ਜਾ ਨਹੀਂ ਸਕਿਆ, ਇਹ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੀ ਪਛਾਣ ਦੇ ਵਿੱਚ ਆ ਗਿਆ। ਮਨਪ੍ਰੀਤ ਸਿੰਘ ਕਮਲਦੀਪ ਸਿੰਘ ਬਣ ਕੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੀਆਂ ਅੱਖਾਂ ਦੇ ਵਿੱਚ ਧੂੜ ਨਹੀਂ ਪਾ ਸਕਿਆ, ਜਿਹਦੇ ਕਰਕੇ ਇਸ ਵੇਲੇ ਪੁਲਿਸ ਦੀ ਕੜਿੱਕੀ ਦੇ ਵਿੱਚ ਆ। ਇਹਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਣੀ ਹੀ ਚਾਹੀਦੀ ਹੈ। ਇੱਕ ਤਾਂ ਗੱਲ ਇਹ ਆ, ਪੁਲਿਸ ਦੇ ਵੱਲੋਂ ਉਹ ਦੋ ਜਣੇ ਵੀ ਗ੍ਰਿਫਤਾਰ ਕਰ ਲਏ ਗਏ ਜਿਨ੍ਹਾਂ ਨੇ ਇੱਥੇ ਸੈਟਿੰਗ ਕਰਵਾਈ ਸੀ ਤੇ ਹੁਣ ਪੁਲਿਸ ਦੇ ਵੱਲੋਂ ਅਗਲੀ ਪੜਤਾਲ ਕੀਤੀ ਜਾ ਰਹੀ ਹੈ। ਯਾਨੀ ਕਿ ਜਦੋਂ ਵੀ ਕੋਈ ਇਹੋ ਜਿਹੀ ਖਬਰ ਆਉਂਦੀ ਹੈ ਵੀ ਭਾਈ ਡੌਂਕੀ ਲਾ ਕੇ ਗਏ ਜਾਂ ਭਾਈ ਗਲਤ ਪਾਸਪੋਰਟ ਦੇ ਆਧਾਰ ਦੇ ਉੱਤੇ ਜਾ ਰਹੇ ਆ ਜਾਂ ਗਲਤ ਦਸਤਾਵੇਜ਼ ਬਣਾ ਕੇ ਅੱਗੇ ਲੰਘਣ ਦੀ ਕੋਸ਼ਿਸ਼ ਕਰ ਰਹੇ ਆ, ਉਹਦੇ ਵਿੱਚੋਂ ਬਹੁਤੀ ਵਾਰ ਪੰਜਾਬੀ ਹੀ ਕਿਉਂ ਹੁੰਦੇ? ਸਵਾਲ ਸਭ ਤੋਂ ਵੱਡਾ ਇਹ ਆ। ਕੀ ਪੰਜਾਬੀਆਂ ਨੇ ਬੀਤੇ ਦੇ ਵਿੱਚ ਸਬਕ ਨਹੀਂ ਸਿੱਖਿਆ? ਤੁਹਾਡੇ ਭੈਣ ਭਰਾ ਹੀ ਲਗਾਤਾਰ ਅਮਰੀਕਾ ਦੇ ਵੱਲੋਂ ਧੱਕੇ ਮਾਰ-ਮਾਰ ਕੇ ਕੱਢੇ ਜਾ ਰਹੇ ਵੀ ਤੁਸੀਂ ਗਲਤ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਆਏ ਆ, ਤੁਸੀਂ 2 ਨੰਬਰ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਨੂੰ ਇਸ ਗੱਲ ਦੀ ਸਮਝ ਨਹੀਂ ਕਿ 32 32 35 35 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਕਰਦੇ ਆ। ਉੱਦਾਂ ਹਮੇਸ਼ਾ ਆਪਾਂ ਇਹ ਗੱਲ ਕਹਿੰਦੇ ਕਿ ਗਰੀਬੀ ਸਾਨੂੰ ਖਾ ਗਈ, ਗਰੀਬੀ ਦੇ ਕਰਕੇ ਅਸੀਂ ਜਾ ਰਹੇ ਹਾਂ। ਤੇ ਜੇ ਭਾਈ ਆਪਾਂ ਨੂੰ ਗਰੀਬੀ ਖਾ ਗਈ ਤੇ ਫਿਰ ਆਪਾਂ 20 ਲੱਖ ਰੁਪਏ ਦਾ ਪ੍ਰਬੰਧ ਕਿੱਥੋਂ ਕਰਦੇ ਹਾਂ? ਤੇ ਜਦੋਂ ਸਾਡੇ ਵਿੱਚ 12ਵੀਂ ਪਾਸ ਅਸੀਂ ਹੈਗੇ ਹਾਂ ਤੇ ਸਾਡੇ ਕੋਲੇ ਦਸਤਾਵੇਜ਼ ਵੀ ਪੂਰੇ ਨਹੀਂ ਤੇ ਅਸੀਂ ਧੋਖੇ ਦੇ ਨਾਲ ਦੂਜੇ ਦੇਸ਼ ਦੇ ਵਿੱਚ ਵੜਨਾ ਚਾਹੁੰਦੇ ਹਾਂ। ਜੇ ਮੰਨ ਲਓ ਵੜ ਵੀ ਜਾਈਏ ਤਾਂ ਕਿਹੜੀ ਉਮਰ ਦੇ ਵਿੱਚ, ਕਿਹੜੇ ਵਰ੍ਹੇ ਦੇ ਵਿੱਚ 32 ਲੱਖ ਰੁਪਈਆ ਪੂਰਾ ਕਰਾਂਗੇ? ਉਹ 32 ਲੱਖ ਰੁਪਈਆ ਪੂਰਾ ਕਰਦੇ ਕਰਦੇ ਸਾਨੂੰ ਵਿਆਜ ਵੀ ਦੇਣਾ ਪੈਣਾ। ਉਹ 32 ਲੱਖ ਦਾ ਵਿਆਜ ਪੂਰਾ ਕਰਦੇ ਕਰਦੇ ਅਸੀਂ ਹਰ ਰੋਜ਼ ਜੇਕਰ CANADA ਦੇ ਵਿੱਚ ਜਾਂ ਕਿਸੇ ਵੀ ਹੋਰ ਦੇਸ਼ ਦੇ ਵਿੱਚ ਵੜ ਜਾਂਦੇ ਹਾਂ ਤੇ ਰੋਟੀ ਪਾਣੀ ਦੇ ਉੱਤੇ ਵੀ ਖਰਚਾ ਆਉਣਾ, ਕਮਰੇ ਦਾ ਕਿਰਾਇਆ ਵੀ ਦੇਣਾ ਪੈਣਾ, ਆਉਣ ਜਾਣ ਦਾ ਖਰਚਾ ਵੀ ਪੈਣਾ, ਘਰਦਿਆਂ ਨੇ ਵੀ ਪੈਸੇ ਮੰਗਣੇ ਵੀ ਭਾਈ ਤੈਨੂੰ ਭੇਜਿਆ ਬਾਹਰ ਤੇ ਹੁਣ ਕੁਝ ਨਾ ਕੁਝ ਭੇਜ, ਲੀੜੇ ਕੱਪੜੇ ਦਾ ਵੀ ਖਰਚ ਆਉਣਾ, ਮੋਬਾਈਲ ਦਾ ਵੀ ਖਰਚ ਆਉਣਾ, ਬਿਮਾਰੀ ਸ਼ਮਾਰੀ ਦੀ ਦਵਾਈ ਦਾ ਵੀ ਖਰਚ ਆਉਣਾ। ਪੰਜਾਬੀਆਂ ਦੇ ਵੱਡੇ ਹਿੱਸੇ ਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ ਆਉਂਦੀ ਕਿ ਭਾਈ ਅਸੀਂ ਇਸ ਗੱਲ ਦੇ ਉੱਤੇ, ਇਸ ਰਾਹ ਦੇ ਉੱਤੇ, ਗਲਤ ਰਾਹ ਦੇ ਉੱਤੇ ਨਾ ਤੁਰੀਏ? ਵਾਰ-ਵਾਰ ਖਬਰਾਂ ਆਉਂਦੀਆਂ ਕਿ ਲੋਕ ਲੁੱਟੇ ਗਏ, ਏਜੰਟ ਨੇ ਲੁੱਟ ਲਏ, ਏਜੰਟ ਨੇ ਪੱਟ ਤੇ, ਏਜੰਟ ਜ਼ਮੀਨਾਂ ਖਾ ਗਏ, ਏਜੰਟ ਘਰ ਆਪਣੇ ਨਾਂ ਤੇ ਲਵਾ ਗਏ, ਏਜੰਟ ਦੇ ਵੱਲੋਂ 60 ਲੱਖ ਰੁਪਈਆ ਨਹੀਂ ਮੋੜਿਆ ਜਾ ਰਿਹਾ, ਏਜੰਟ ਦੇ ਵੱਲੋਂ ਆਹ ਕੁਝ ਕਰ ਦਿੱਤਾ ਗਿਆ। ਪਰ ਅਸੀਂ ਇਹਨਾਂ ਗੱਲਾਂ ਤੋਂ ਸਬਕ ਨਹੀਂ ਸਿੱਖਿਆ। ਇੱਕ ਮੱਛੀ ਹੁੰਦੀ ਜਿਹੜੀ ਪੱਥਰ ਚੱਟ ਕੇ ਮੁੜਦੀ ਆ। ਪੰਜਾਬੀ ਉਹ ਮੱਛੀ ਕਿਉਂ ਬਣ ਗਏ ਜਿਹੜੀ ਕਿ ਪੱਥਰ ਦੇ ਉੱਤੇ ਲਿਟ ਰਹੀ ਆ, ਆਪਦੀ ਪਿੱਠ ਛਿਲਾ ਰਹੀ ਆ ਤੇ ਫਿਰ ਵੀ ਉਹਨੂੰ ਇਸ ਗੱਲ ਦਾ ਸਬਕ ਨਹੀਂ ਆ ਰਿਹਾ ਵੀ ਭਾਈ ਅਸੀਂ ਆਹ ਕੁਝ ਨਾ ਕਰੀਏ। ਇਹ ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਹਰ ਤਜਰਬਾ ਆਪਦੇ ਪਿੰਡੇ ਦੇ ਉੱਤੇ ਕੀਤਾ ਜਾਵੇ। ਕੁਝ ਕੁ ਤਜਰਬੇ ਦੂਜੇ ਦੇ ਨਾਲ ਹੋਏ ਮਾੜੇ, ਜੋ ਕੁਝ ਉਹਦੇ ਨਾਲ ਮਾੜਾ ਹੁੰਦਾ ਵਾਪਰਦਾ, ਉਹਦੇ ਤੋਂ ਸਬਕ ਲੈਣ ਵਾਲੇ ਹੁੰਦੇ ਆ। ਪਰ ਪੰਜਾਬੀ ਨਹੀਂ ਮੰਨਦੇ। ਪੰਜਾਬੀਆਂ ਨੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਹਾਲੇ ਤੁਸੀਂ 4 ਮਹੀਨੇ, 6 ਮਹੀਨੇ, 1 ਸਾਲ ਦੇਖੋ, ਇਹਨਾਂ ਨੇ ਡੌਂਕੀ ਲਾਉਣ ਤੋਂ ਵੀ ਬਾਜ਼ ਨਹੀਂ ਆਉਣਾ। ਇਹਨਾਂ ਨੇ ਰੇਟ ਵਧਾ ਦੇਣਾ।
40 ਲੱਖ ਦੀ ਥਾਂ ਤੇ 60 ਲੱਖ ਦੇ ਦੇਣਗੇ, 60 ਦੀ ਥਾਂ ਦੇ ਉੱਤੇ 80 ਦੇ ਦੇਣਗੇ, ਪਰ ਟਿਕਣਗੇ ਨਹੀਂ। ਉੱਦਾਂ ਅਸੀਂ ਗਰੀਬ ਵੀ ਹਾਂ, ਅਸੀਂ ਗਰੀਬੀ ਦਾ ਮਜ਼ਾਕ ਨਹੀਂ ਉਡਾਉਂਦੇ। ਬਹੁਤ ਸਾਰੇ ਲੋਕ ਸ਼ਾਇਦ ਗਰੀਬੀ ਦੇ ਵਿੱਚੋਂ ਲੰਘਦੇ ਵੀ ਆ ਜਿਹੜੇ ਕਿ ਇਹੋ ਜਿਹਾ ਕੁਛ ਨਾ ਕੁਛ ਉਪਰਾਲਾ ਕਰਦੇ ਆ। ਪਰ ਭਾਈ ਇੱਕ ਬੇਨਤੀ ਆ, ਗਲਤ ਕੰਮ ਦੇ ਨਤੀਜੇ ਗਲਤ ਹੀ ਆਉਣੇ ਆ। ਇਸ ਵੇਲੇ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ ਹੋਏ ਭੈਣਾਂ ਵੀਰ ਆ, ਕਦੇ ਉਹਨਾਂ ਦੀਆਂ ਤਹਿਆਂ ਫਰੋਲ ਕੇ ਦੇਖੋ, ਕਨਾਲ ਕਨਾਲ ਦੇ ਵਿੱਚ ਜਿਨ੍ਹਾਂ ਦਾ ਘਰ ਆ, ਜਿਨ੍ਹਾਂ ਨੂੰ ਇੱਥੇ ਸਾਰਾ ਕੁਝ ਮਿਲਦਾ ਸੀ, ਜਿਨ੍ਹਾਂ ਦੇ ਕੋਲੇ ਗੱਡੀਆਂ ਵੀ ਆ, ਜਿਨ੍ਹਾਂ ਦੇ ਕੋਲੇ ਕਾਰਾਂ, ਜਿਨ੍ਹਾਂ ਦੇ ਕੋਲੇ ਮੋਟਰਸਾਈਕਲ ਆ, ਜਿਨ੍ਹਾਂ ਦਾ ਘਰ ਦੇ ਉੱਤੇ ਕੋਈ ਕਿਸ਼ਤ ਨਹੀਂ ਹੈਗੀ, ਜਿਨ੍ਹਾਂ ਦੇ ਦੋ ਮੰਜ਼ਲਾ ਕੋਠੀ ਆ, ਉਹ ਵੀ ਜਦੋਂ ਬਾਹਰ ਜਾਂਦੇ ਤੇ ਨਿੱਕੀ ਜਿਹੀ ਬੇਸਮੈਂਟ ਦੇ ਵਿੱਚ ਰਹਿੰਦੇ ਆ, ਕਿਰਾਏ ਦੇ ਘਰ ਦੇ ਉੱਤੇ ਰਹਿੰਦੇ ਆ। ਤੇ ਆਪਾਂ ਉੱਥੇ ਜੋ ਸੰਘਰਸ਼ ਕਰਦੇ ਆ ਤੇ ਇੱਥੇ ਸਾਡੇ ਉੱਤੇ ਪੰਜਾਬ ਦੇ ਵਿੱਚ ਕੋਈ ਕਰਜ਼ਾ ਵੀ ਨਹੀਂ, ਕਈਆਂ ਦੇ ਸਿਰ ਤੇ ਕਰਜ਼ਾ ਹੈ ਵੀ ਨਹੀਂ, ਉਹ ਚਾਅ ਚਾਅ ਦੇ ਵਿੱਚ ਦੇਖਾ ਦੇਖੀ ਦੇ ਵਿੱਚ ਜਾਈ ਜਾਂਦੇ ਆ। ਅਸੀਂ ਪੰਜਾਬੀ ਕਰੀ ਕੀ ਜਾਂਦੇ ਆ? ਪੰਜਾਬੀਆਂ ਦਾ ਪ੍ਰਵਾਸ ਦੇ ਨਾਲ ਨਾਤਾ ਸਦੀਆਂ ਪੁਰਾਣਾ, ਪਰ ਜਿਸ ਤਰੀਕੇ ਦੀ ਹੁਣ ਗੱਲ ਸਾਹਮਣੇ ਆਉਂਦੀ ਆ, ਇਹੋ ਜਿਹਾ ਨਾਤਾ ਪਹਿਲਾਂ ਨਹੀਂ ਸੀ। ਹੁਣ ਤਾਂ ਭੇਡ ਚਾਲ ਹੀ ਐਸੀ ਬਣ ਗਈ ਆ ਵੀ ਮੇਰੇ ਨਾਲ ਦੇ ਸਾਥੀ ਅਖੇ ਜੀ ਸਾਰੇ ਬਾਹਰ ਚਲੇ ਗਏ ਆ ਤੇ ਮੈਂ ਵੀ ਬਾਹਰ ਹੀ ਨਿਕਲਣਾ, ਤੇ ਭਾਈ ਕੰਮ ਕਿਹੜਾ ਕਰੋਗੇ? ਜਿਹੜਾ ਮਿਲ ਗਿਆ, ਆਉਂਦਾ ਕਿਹੜਾ, ਵੇਹਨੇ ਆ ਭਾਈ, ਜਿੱਥੇ ਕੰਮ ਲਾਤਾ ਆਪਾਂ ਉੱਥੇ ਕਰ ਲਾਂਗੇ। ਪਹਿਲਾਂ ਪੰਜਾਬੀ ਖੁਦ ਦੇ ਵਿੱਚ ਸਕਿੱਲ ਪੈਦਾ ਕਰਨ, ਪਹਿਲਾਂ ਉਹਨਾਂ ਨੂੰ ਹੁਨਰਮੰਦ ਹੋਣਾ ਚਾਹੀਦਾ। ਦੁਨੀਆ ਭਰ ਦੇ ਰਾਹ ਖੁੱਲ੍ਹੇ ਆ ਜੇਕਰ ਤੁਸੀਂ ਹੁਨਰਮੰਦ ਹੋ, ਪਰ ਜੁਗਾੜ ਲਾ ਕੇ ਬਾਹਰ ਜਾਣ ਵਾਲਿਆਂ ਦੀ ਕੋਈ ਲੋੜ ਵੀ ਨਹੀਂ, ਨਾ ਉਹਨਾਂ ਦੇਸ਼ਾਂ ਨੂੰ ਲੋੜ ਆ ਤੇ ਨਾ ਤੁਸੀਂ ਹੀ ਇੰਨੀ ਲੋੜ ਮਹਿਸੂਸ ਕਰਿਆ ਕਰੋ ਕਿ ਭਾਈ ਅਸੀਂ ਤਾਂ ਜਾਣਾ ਹੀ ਜਾਣਾ। ਮੈਂ ਬਹੁਤ ਸਾਰੇ ਲੋਕਾਂ ਨੂੰ ਐਸੇ ਨੂੰ ਜਾਣਦਾ ਜਿਨ੍ਹਾਂ ਨੇ ਇੱਥੇ ਕਦੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਕਹਿਣਗੇ ਜੀ ਬਾਹਰਲੇ ਮੁਲਕ ਜਾ ਕੇ ਕੰਮ ਕਰਾਂਗੇ, ਇੱਥੇ ਕਿਉਂ ਨਹੀਂ ਕਰਨਾ? 15,000 ਥੋੜ੍ਹੀ ਤਨਖਾਹ ਚਾਹੀਦੀ ਆ, 20,000 ਦੇ ਵਿੱਚ ਕੀ ਬਣਦਾ, 12,000 ਦੇ ਵਿੱਚ ਕੀ ਬਣਦਾ? ਜਦੋਂ ਆਪਾਂ ਨੂੰ ਇੱਥੇ ਕੰਮ ਕਰਨ ਦੀ ਆਦਤ ਹੀ ਨਹੀਂ ਤੇ ਬਾਹਰ ਸਾਨੂੰ ਜਾਂਦਿਆਂ ਨੂੰ ਉਹਨਾਂ ਨੇ ਕੋਈ 2 ਲੱਖ ਡਾਲਰ ਵਾਲੀ ਸਾਲ ਦੀ ਪੈਕੇਜ ਵਾਲੀ ਜੌਬ ਨਹੀਂ ਦੇ ਦੇਣੀ। ਬਾਹਰ ਜਾ ਕੇ ਸਾਨੂੰ ਪਤਾ ਨਹੀਂ ਕਿਹੜੇ-ਕਿਹੜੇ ਕੰਮਾਂ ਦੀ ਮੁਸ਼ੱਕਤ ਕਰਨੀ ਪੈਣੀ ਆ, ਪਤਾ ਨਹੀਂ ਜ਼ਿੰਦਗੀ ਦੇ ਕਿਹੜੇ ਪੜਾਅ ਦੇ ਉੱਤੇ ਅਸੀਂ ਪੱਕੇ ਹੋਵਾਂਗੇ। ਇਸ ਕਰਕੇ ਸਕਿਲਡ ਵਰਕਰ ਦੀ ਹਰ ਥਾਂ ਦੇ ਉੱਤੇ ਲੋੜ ਆ। ਆਪਾਂ ਜੁਗਾੜੂ ਬਿਰਤੀ ਤਿਆਗੀਏ, ਆਪਾਂ ਏਜੰਟਾਂ ਦੇ ਅੜਿੱਕੇ ਨਾ ਆਈਏ। ਸਾਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਕਿ ਜੇਕਰ ਅਸੀਂ ਤੇਜ਼ ਆ ਤਾਂ ਜਿਹੜੀ ਇਮੀਗ੍ਰੇਸ਼ਨ ਦੇ ਅਧਿਕਾਰੀ ਆ ਉਹ ਵੀ ਭੋਲੇ ਨਹੀਂ ਬੈਠੇ। ਸਾਡੇ ਲਈ ਤਾਂ ਇਸ ਕਰਕੇ ਤੇਜ਼ੀ ਆ ਕਿਉਂਕਿ ਮੈਂ ਆਪਣੇ ਲਈ ਜਾਣਾ। ਇਹ ਆਪਾਂ ਇਹ ਸੋਚਦੇ ਕਿ ਮੈਂ ਤਾਂ ਨਿਕਲ ਜਾਣਾ, ਜੇ ਮੇਰਾ ਦਾਅ ਲੱਗ ਗਿਆ, ਮੇਰਾ ਜੁਗਾੜ ਲੱਗ ਗਿਆ, ਮੈਂ ਨਿਕਲ ਜੂੰਗਾ। ਪਰ ਜਿਹੜੇ ਉਹ ਬੈਠੇ ਆ, ਸਾਡੇ ਵਰਗੇ ਕਈ ਸੈਂਕੜੇ, ਕਈ ਹਜ਼ਾਰਾਂ ਹਰ ਰੋਜ਼ ਉਹਨਾਂ ਦੇ ਸੰਪਰਕ ਚ ਆਉਂਦੇ ਆ, ਉਹਨਾਂ ਦੀਆਂ ਅੱਖਾਂ ਥਾਣੀ ਹੋ ਕੇ ਨਿਕਲਦੇ ਆ। ਤੇ ਜਿਹੜੇ ਏਜੰਟ ਤੁਹਾਨੂੰ ਇਹ ਗੱਲ ਕਹਿੰਦੇ ਕਿ ਮੇਰੀ ਅੰਦਰ ਸੈਟਿੰਗ ਹੈਗੀ ਆ, ਉਹ ਕਿਸੇ ਦੀ ਕੋਈ ਸੈਟਿੰਗ ਨਹੀਂ ਹੈਗੀ, ਸਭ ਦਾ ਜੁਗਾੜ ਆ। ਜੇ ਤਾਂ ਤੁਹਾਡਾ ਅੱਗੇ ਲੰਘਣ ਦਾ ਦਾਅ ਲੱਗ ਗਿਆ ਤੇ ਫਿਰ ਭਾਈ ਉਹਨਾਂ ਦਾ 20, 30, 40 ਲੱਖ ਰੁਪਈਆ ਖਰਾ, ਤੇ ਜੇਕਰ ਭਾਈ ਨਹੀਂ ਲੱਗਿਆ ਦਾਅ, ਫਿਰ ਭਾਈ ਸਮੱਸਿਆ ਤੁਹਾਡੀ ਕੱਲਿਆਂ ਦੀ, ਤੇ ਜੇ ਦਾਅ ਲੱਗ ਗਿਆ ਤੇ ਪੈਸੇ ਉਹਨਾਂ ਕੱਲਿਆਂ ਦੇ। ਸੋ ਪੰਜਾਬੀ ਆਪਦੇ ਪੈਸਿਆਂ ਦੀ ਬਚਤ ਖੁਦ ਕਰਨ, ਆਪਣੀ ਇੱਜ਼ਤ ਦਾ ਬਚਾਅ ਕਰਨ। ਜਦੋਂ ਤੁਹਾਡੀਆਂ ਖਬਰਾਂ ਪੰਜਾਬ ਦੀਆਂ ਵੱਖ-ਵੱਖ ਅਖਬਾਰਾਂ ਦੇ ਵਿੱਚ ਆਉਂਦੀਆਂ, ਦੁਨੀਆ ਦੇ ਵੱਖ-ਵੱਖ ਮੀਡੀਆ ਦੇ ਵਿੱਚ ਆਉਂਦੀਆਂ, ਤੇ ਫਿਰ ਭਾਈ ਤੁਹਾਡੇ ਨਾਂ ਚਮਕਦੇ ਨਹੀਂ। ਮੈਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਹੁੰਦਾ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ ਭਾਵੇਂ ਕੋਈ ਨਸ਼ਾ ਤਸਕਰੀ 'ਚ ਫੜਿਆ ਜਾਵੇ ਗਰੁੱਪ, ਭਾਵੇਂ ਕੋਈ ਕਾਰਾਂ ਚੋਰੀ ਕਰਨ ਵਾਲੇ ਮਾਮਲੇ 'ਚ ਫੜਿਆ ਜਾਵੇ, ਭਾਵੇਂ ਕੋਈ ਬਦਮਾਸ਼ੀ ਕਰਨ ਵਾਲੇ ਮਾਮਲੇ 'ਚ ਫੜਿਆ ਜਾਵੇ, ਭਾਵੇਂ ਕੋਈ ਹੋਰ ਪੁੱਠਾ ਸਿੱਧਾ ਕੰਮ ਕਰਦਾ ਫੜਿਆ ਜਾਵੇ, ਉਹ ਜੇ 10 ਜਣੇ ਫੜੇ ਜਾਂਦੇ ਤਾਂ 2, 3, 4 ਉਹਦੇ 'ਚ ਪੰਜਾਬੀ ਵੀ ਹੁੰਦੇ ਆ। ਅਸੀਂ ਪੰਜਾਬੀ ਇਦਾਂ ਦੇ ਨਹੀਂ ਸਾਂ ਹੁੰਦੇ, ਪਰ ਛੇਤੀ ਛੇਤੀ ਪੈਸਾ ਕਮਾ ਲਈਏ, ਛੇਤੀ ਛੇਤੀ ਸਾਡਾ ਜੁਗਾੜ ਲੱਗ ਜੇ, ਇਹਨਾਂ ਚੱਕਰਾਂ ਦੇ ਵਿੱਚ ਅਸੀਂ ਨੈਤਿਕਤਾ ਭੁੱਲ ਗਏ ਆ ਤੇ ਨਤੀਜੇ ਉਹ ਆਉਂਦੇ ਆ ਕਿ ਨਾ ਸਾਡੇ ਕੋਲ ਜ਼ਮੀਨਾਂ ਰਹਿੰਦੀਆਂ, ਨਾ ਸਾਡੇ ਕੋਲੇ ਘਰ ਰਹਿੰਦੇ ਆ। ਤੇ ਫਿਰ ਅਸੀਂ ਵਾਪਸ ਮੁੜ ਕੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਇਹ ਗੱਲ ਕਹਿੰਦੇ ਜਦੋਂ ਡਿਪੋਰਟ ਕਰ ਦਿੱਤੇ ਜਾਂਦੇ ਆ ਕਿ ਸਾਨੂੰ ਭਾਈ ਸਰਕਾਰਾਂ ਨੌਕਰੀ ਦੇਣ। ਇਹ ਕੋਈ ਕੁਆਲੀਫਿਕੇਸ਼ਨ ਥੋੜੀ ਆ ਵੀ ਤੁਸੀਂ ਡਿਪੋਰਟ ਹੋ ਕੇ ਆਏ ਆ। ਨੌਕਰੀ ਤਾਂ PhD ਕਰਨ ਵਾਲੇ ਨੂੰ ਨਹੀਂ ਮਿਲ ਰਹੀ, ਤੇ ਇਹ ਕਿਹੜੀ ਕੁਆਲੀਫਿਕੇਸ਼ਨ ਹੋਈ ਕਿ ਭਾਈ ਤੁਸੀਂ ਡਿਪੋਰਟ ਹੋ ਕੇ ਆਏ ਹੋ? ਬੇਨਤੀ ਆ ਵੀ ਭਾਈ ਇਹੋ ਜਿਹੇ ਕੰਮ ਨਾ ਕਰੀਏ ਜਿਹਦੇ ਕਰਕੇ ਬਾਅਦ ਦੇ ਵਿੱਚ ਸਾਨੂੰ ਤਰਲੇ ਮਾਰਨੇ ਪੈਣ, ਜਿਹਦੇ ਕਰਕੇ ਬਾਅਦ ਦੇ ਵਿੱਚ ਸਾਨੂੰ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰਾਂ ਤੱਕ ਸੁਨੇਹੇ ਪਹੁੰਚਾਉਣੇ ਪੈਣ। ਸਮੇਂ ਦੀ ਬਹੁਤ ਵੱਡੀ ਲੋੜ ਆ। ਮੇਰੇ ਲਈ ਬੜੀ ਹੈਰਾਨੀ ਵਾਲੀ ਗੱਲ ਆ ਕਿ ਮਨਪ੍ਰੀਤ ਸਿੰਘ ਨਾਂ ਦਾ ਇੱਕ ਨੌਜਵਾਨ ਕਮਲਦੀਪ ਸਿੰਘ ਬਣ ਕੇ ਕਿਸ ਤਰੀਕੇ ਨਾਲ CANADA ਦਾ ਜਹਾਜ਼ ਚੜ੍ਹਨਾ ਚਾਹੁੰਦਾ, ਵੀਜ਼ਾ ਉਹਦੇ ਪਾਸਪੋਰਟ ਤੇ ਲੱਗਾ ਹੋਇਆ, ਚਿਹਰਾ ਹੋਰ ਆ, ਹਕੀਕਤ ਹੋਰ ਆ, ਪੁਲਿਸ ਨੇ ਫੜ ਲਿਆ ਤੇ ਹੁਣ ਕਹਿਣਗੇ ਲਿਖਿਆ ਇਉਂ ਸੀ। ਕੁਛ ਨਹੀਂ ਸੀ ਲਿਖਿਆ, ਤੁਸੀਂ ਆਪ ਸਭ ਕੁਝ ਲਿਖਿਆ।